ਪਿੱਛੇ ਜੇ ਸ਼ਿਕਾਗੋ ਗੁਰਦੁਆਰਾ ਪੈਲਾਟਾਈਨ ਜਦੋਂ ਗਿਆ ਤੇ ਲੰਗਰ ਦੇ ਵਿੱਚ ਨਾ ਉਹਨਾਂ ਆਲੇ ਦੁਆਲੇ ਬੜੀਆਂ ਪਿਆਰੀਆਂ ਪੰਕਤੀਆਂ ਲਿਖ ਕੇ ਲਾਈਆਂ। ਉਹਦੇ ਵਿੱਚ ਮੈਂ ਮਹਾਰਾਜ ਦਾ ਬਚਨ ਇੱਕ ਪੰਕਤੀਆਂ ਵਾਲਾ ਨੋਟ ਕਰਕੇ ਲਿਆਇਆ ਸੀਗਾ। ਗੁਰੂ ਸਾਹਿਬ ਜਿਹੜਾ ਹਰਾਮ ਖਾਣ ਬਾਰੇ ਉੱਥੇ ਬਚਨ ਕਰਦੇ ਹੈਗੇ, ਤੇ ਮੈਂ ਅਮਰੀਕਾ ਕੈਨੇਡਾ ਦੇ ਵਿੱਚ ਵਿਚਰਦਿਆਂ ਨਾ ਮੇਰਾ ਧਿਆਨ ਇੱਕਦਮ ਉਹਨਾਂ ਲੋਕਾਂ ਵੱਲ ਗਿਆ ਜਿਹੜੇ ਇੱਥੇ ਬਿਜ਼ਨਸਮੈਨ ਅਤੇ ਕਾਰੋਬਾਰੀ ਬੰਦੇ, ਉਹ ਸਾਡੇ ਮੁਲਕ ਤੋਂ ਹੀ ਆਏ ਹੈਗੇ ਆ ਤੇ ਇੱਥੇ ਕਾਰੋਬਾਰ ਜਿਹੜੇ ਕਰਦੇ ਆ ਤੇ ਉਹ ਕਿਵੇਂ ਹਰਾਮ ਖਾਂਦੇ। ਇੱਕਦਮ ਮੇਰਾ ਉਹਨਾਂ ਵੱਲ ਧਿਆਨ ਚੱਲ ਗਿਆ। ਜਿਹੜੇ ਸਾਡੇ ਬੰਦੇ ਇੱਥੇ ਆਪਣੇ ਕਾਰੋਬਾਰ ਚਲਾਉਂਦੇ, ਉਹ ਕਾਰੋਬਾਰਾਂ ਦੇ ਵਿੱਚ ਉਹਨਾਂ ਕੋਲ ਬਹੁਤਾਤ ਜਿਹੜੇ ਆ ਵਿਦੇਸ਼ਾਂ ਦੇ ਵਿੱਚ ਇਲੀਗਲ ਬੰਦੇ ਜਿਹੜੇ ਆ ਉਹ ਆਪਣੇ ਮੁਲਕ ਤੋਂ ਆਏ ਹੁੰਦੇ ਆ, ਉਹ ਕੰਮ ਕਰਦੇ ਆ ਵਰਕਰ। ਤੇ ਜਿਹੜੇ ਉੱਥੇ ਵਰਕਰ ਉਹਨਾਂ ਕੋਲ ਕੰਮ ਕਰਦੇ ਆ, ਉਹਨਾਂ ਦਾ ਮਿਹਨਤਾਨਾ ਜਿਹੜਾ ਮਾਰ ਜਾਂਦੇ ਹੈਗੇ। ਮੰਨ ਲਓ ਵੀ ਕਿਸੇ ਅਮਰੀਕਨ ਕੈਨੇਡੀਅਨ ਸਿਟੀਜ਼ਨ ਨੇ ਜੇਕਰ ਕੰਮ ਕਰਨਾ ਹੋਵੇ, ਉਹ ਵੀਹ ਡਾਲਰ ਲੈਂਦਾ ਹੈਗਾ, ਤੇ ਜੇਕਰ ਉਹ ਇਲੀਗਲ ਬੰਦਾ ਜਿਹੜਾ ਸਾਡੇ ਮੁਲਕ ਤੋਂ ਆਇਆ ਹੈਗਾ ਉਹਦੇ ਕੋਲੋਂ ਕੰਮ ਕਰਾਉਂਦੇ ਹੈਗੇ, ਉਹ ਕੋਲ ਪੰਜ ਸੱਤ ਡਾਲਰ ਦੇ ਕੇ ਕੰਮ ਕਰਾਉਂਦੇ ਹੈਗੇ, ਮਤਲਬ ਉਹਦਾ ਮਿਹਨਤਾਨਾ ਮਾਰ ਜਾਂਦੇ। ਸਾਰੇ ਨਹੀਂ ਮਾਰਦੇ, ਚੰਗੇ ਬੰਦੇ ਵੀ ਹੈਗੇ ਇੱਥੇ, ਪਰ ਚੰਗੇ ਬੰਦੇ ਬਹੁਤ ਘੱਟ ਹੈਗੇ ਆ। ਬਹੁਤਾਤ ਬੰਦੇ ਜਿਹੜੇ ਹੈਗੇ ਆ ਉਹ ਇਸ ਤਰ੍ਹਾਂ ਹੀ ਕਰਦੇ ਹੈਗੇ, ਹਰਾਮ ਹੀ ਖਾਂਦੇ ਹੈਗੇ। ਤੇ ਹਰਾਮ ਜਿਹੜਾ ਦੁਨੀਆ ਦੇ ਵਿੱਚ ਬੜੇ ਤਰੀਕਿਆਂ ਨਾਲ ਲੋਕ ਖਾਂਦੇ, ਕਿਸੇ ਦਾ ਹੱਕ ਮਾਰ ਲਿਆ, ਕਿਸੇ ਗਰੀਬ ਨੂੰ ਮਿਹਨਤਾਨਾ ਨਾ ਦਿੱਤਾ। ਮੰਨ ਲਓ ਕੋਈ ਬੰਦਾ ਦਫ਼ਤਰਾਂ ਦੇ ਵਿੱਚ ਕੰਮ ਕਰਦਾ, ਕਿਸੇ ਤੋਂ ਰਿਸ਼ ਰਿਸ਼ਵਤ ਲੈ ਕੇ ਖਾਂਦਾ, ਕਿਸੇ ਦੀ ਜ਼ਮੀਨ ਦੱਬ ਲਈ ਗਰੀਬ ਦੀ, ਇਹ ਵੀ ਹਰਾਮ ਖਾਣਾ ਹੈਗਾ। ਬਚਨ ਕੀਤਾ ਵਾ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ, ਕਹਿੰਦੇ ਵੀ ਹੇ ਭਾਈ, ਗਾਫਲ ਮਨੁੱਖ ਜਿਹੜੇ ਆ, ਮਨਮੁਖ ਮਨੁੱਖ ਜਿਹੜੇ ਆ, ਭੂਤਾਂ ਪ੍ਰੇਤਾਂ ਪਸ਼ੂਆਂ ਵਾਂਗ ਹਰਾਮ ਮਾਰ ਕੇ ਹਰਾਮ ਖਾਂਦੇ ਹੈਗੇ। ਤੇ ਜਿਹੜੇ ਬੰਦੇ ਹਰਾਮ ਖਾਂਦੇ ਹੈਗੇ ਆ, ਉਹਨਾਂ ਨੂੰ ਪਰਮੇਸ਼ਰ ਨਰਕ ਦੀ ਸਜ਼ਾ ਦਿੰਦਾ, ਦੋਜ਼ਖ ਦੀ ਸਜ਼ਾ ਦਿੰਦਾ ਹੈਗਾ। ਮਹਾਰਾਜ ਨੇ ਬਚਨ ਕੀਤਾ, ਗੈਬਾਨ ਹੈਵਾਨ ਹਰਾਮ ਕੁਸਤਨੀ ਮੁਰਦਾਰ ਬਖੁਰਾਏ, ਦਿਲ ਕਬਜ ਕਬਜ਼ਾ ਕਾਦਰੋ ਦੋਜ਼ਖ ਸਜਾਏ। ਜਿਹੜੇ ਹਰਾਮ ਖਾਂਦੇ ਆ ਉਹਨਾਂ ਨੂੰ ਪਰਮੇਸ਼ਰ ਨਰਕਾਂ ਦੀ ਸਜ਼ਾ ਦਿੰਦਾ ਹੈਗਾ। ਅਮਰੀਕਾ ਕੈਨੇਡਾ ਦੇ ਵਿੱਚ ਅਸੀਂ ਬੜੇ ਬੰਦੇ ਦੇਖੇ ਆ ਜਿਹੜੇ ਗਲਤ ਤਰੀਕਿਆਂ ਦੇ ਨਾਲ ਉਹ ਕੀ ਕਰਦੇ, ਮਾਇਆ ਇਕੱਠੀ ਕਰਦੇ ਰਹਿੰਦੇ ਕਰਦੇ ਰਹਿੰਦੇ, ਇੱਕ ਦਿਨ ਫਿਰ ਛਾਪਾ ਪੈਂਦਾ, ਪੁਲਿਸ ਫੜ ਕੇ ਅੰਦਰ ਸੁੱਟ ਦਿੰਦੀ ਆ, ਅਗਲੀ ਪਿਛਲੀ ਜਿਹੜੀ ਸਾਰੀ ਜਾਇਦਾਦ ਕੁਰਕ ਕਰ ਦਿੰਦੀ ਆ, ਫਿਰ ਉੱਥੇ ਕੋਈ ਦਲੀਲ ਅਪੀਲ ਨਹੀਂ ਚੱਲਦੀ। ਫਿਰ ਸੋ ਮਹਾਰਾਜ ਕਿਰਪਾ ਕਰੇ, ਹਰਾਮ ਖਾਣ ਤੋਂ ਬਚਾਵੇ।